ਇਲੈਕਸ਼ਨ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜੀ ਕੈਸ਼, ਕੋਈ ਹੋਰ ਕਾਬਲੇ ਇਤਰਾਜ਼ ਚੀਜ਼ਾਂ, ਜਿਵੇਂ ਕੋਈ NDPS ਹੋ ਗਿਆ, ਵੈਪਨ ਹੋ ਗਿਆ, ਐਕਸਾਈਜ਼ ਹੋ ਗਈ। ਦੌਰਾਨੇ ਚੈਕਿੰਗ ਸਾਡੀ ਜਿਹੜੀ SST ਟੀਮਾਂ ਨੂੰ ਹੈ, ਕੱਲ੍ਹ ਸ਼ਾਮ ਤੋਂ ਅੱਜ ਤੱਕ ਅਸੀਂ 12,68,400 ਰੁਪਏ ਰਿਕਵਰ ਕੀਤਾ ਹੈ। ਇਹ ਨਹੀਂ, ਸਾਡੇ ਮਾਨਯੋਗ SSP ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਲਾਇਆ ਗਿਆ। ਇਲੈਕਸ਼ਨ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜੀ ਕੈਸ਼, ਕੋਈ ਹੋਰ ਕਾਬਲੇ ਇਤਰਾਜ਼ ਚੀਜ਼ਾਂ, ਜਿਵੇਂ ਕੋਈ NDPS ਹੋ ਗਿਆ, ਵੈਪਨ ਹੋ ਗਿਆ, ਐਕਸਾਈਜ਼ ਹੋ ਗਈ, ਉਹਦੇ ਰਿਗਾਰਡਿੰਗ ਲਾਇਆ ਹੈ। ਮੈਂ ਤੇ ਮੇਰੀ ਟੀਮ ਜਿਹੜੀ SHO ਸਾਹਿਬ ਤੇ SST ਟੀਮਾਂ ਜਿਹੜੀਆਂ ਸਾਡੀਆਂ, SST team ਦੇ ਨਾਲ ਅਸੀਂ ਤੇ ਨਾਕੇ ਬਿਲਕੁਲ ਮਿਨਿਊਟਲੀ ਜਿਹੜੀ ਚੈਕਿੰਗ ਕਰ ਰਹੇ ਹਾਂ। ਦੌਰਾਨੇ ਚੈਕਿੰਗ ਸਾਡੀ ਜਿਹੜੀ SST ਟੀਮਾਂ ਨੂੰ ਹੈ, ਕੱਲ੍ਹ ਸ਼ਾਮ ਤੋਂ ਅੱਜ ਤੱਕ ਅਸੀਂ 12,68,400 ਰੁਪਏ ਰਿਕਵਰ ਕੀਤਾ ਹੈ। ਉਦੋਂ ਹੁਣ ਵੀ ਜਿਹੜੀ ਸਰਚ ਸਾਡੀ ਹੈ ਟਿਲ 1 ਜੂਨ ਤੱਕ ਜਾਰੀ ਰਹੂਗੀ, ਇਲੈਕਸ਼ਨ ਤੱਕ। ਇਲੈਕਸ਼ਨ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜੀ ਕੈਸ਼, ਕੋਈ ਹੋਰ ਕਾਬਲੇ ਇਤਰਾਜ਼ ਚੀਜ਼ਾਂ, ਜਿਵੇਂ ਕੋਈ NDPS ਹੋ ਗਿਆ, ਵੈਪਨ ਹੋ ਗਿਆ, ਐਕਸਾਈਜ਼ ਹੋ ਗਈ। ਦੌਰਾਨੇ ਚੈਕਿੰਗ ਸਾਡੀ ਜਿਹੜੀ SST ਟੀਮਾਂ ਨੂੰ ਹੈ, ਕੱਲ੍ਹ ਸ਼ਾਮ ਤੋਂ ਅੱਜ ਤੱਕ ਅਸੀਂ 12,68,400 ਰੁਪਏ ਰਿਕਵਰ ਕੀਤਾ ਹੈ। ਇਹ ਨਹੀਂ, ਸਾਡੇ ਮਾਨਯੋਗ SSP ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਲਾਇਆ ਗਿਆ। ਇਲੈਕਸ਼ਨ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜੀ ਕੈਸ਼, ਕੋਈ ਹੋਰ ਕਾਬਲੇ ਇਤਰਾਜ਼ ਚੀਜ਼ਾਂ, ਜਿਵੇਂ ਕੋਈ NDPS ਹੋ ਗਿਆ, ਵੈਪਨ ਹੋ ਗਿਆ, ਐਕਸਾਈਜ਼ ਹੋ ਗਈ, ਉਹਦੇ ਰਿਗਾਰਡਿੰਗ ਲਾਇਆ ਹੈ। ਮੈਂ ਤੇ ਮੇਰੀ ਟੀਮ ਜਿਹੜੀ SHO ਸਾਹਿਬ ਤੇ SST ਟੀਮਾਂ ਜਿਹੜੀਆਂ ਸਾਡੀਆਂ, SST team ਦੇ ਨਾਲ ਅਸੀਂ ਤੇ ਨਾਕੇ ਬਿਲਕੁਲ ਮਿਨਿਊਟਲੀ ਜਿਹੜੀ ਚੈਕਿੰਗ ਕਰ ਰਹੇ ਹਾਂ। ਦੌਰਾਨੇ ਚੈਕਿੰਗ ਸਾਡੀ ਜਿਹੜੀ SST ਟੀਮਾਂ ਨੂੰ ਹੈ, ਕੱਲ੍ਹ ਸ਼ਾਮ ਤੋਂ ਅੱਜ ਤੱਕ ਅਸੀਂ 12,68,400 ਰੁਪਏ ਰਿਕਵਰ ਕੀਤਾ ਹੈ। ਉਦੋਂ ਹੁਣ ਵੀ ਜਿਹੜੀ ਸਰਚ ਸਾਡੀ ਹੈ ਟਿਲ 1 ਜੂਨ ਤੱਕ ਜਾਰੀ ਰਹੂਗੀ, ਇਲੈਕਸ਼ਨ ਤੱਕ। ਇਲੈਕਸ਼ਨ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜੀ ਕੈਸ਼, ਕੋਈ ਹੋਰ ਕਾਬਲੇ ਇਤਰਾਜ਼ ਚੀਜ਼ਾਂ, ਜਿਵੇਂ ਕੋਈ NDPS ਹੋ ਗਿਆ, ਵੈਪਨ ਹੋ ਗਿਆ, ਐਕਸਾਈਜ਼ ਹੋ ਗਈ। ਦੌਰਾਨੇ ਚੈਕਿੰਗ ਸਾਡੀ ਜਿਹੜੀ SST ਟੀਮਾਂ ਨੂੰ ਹੈ, ਕੱਲ੍ਹ ਸ਼ਾਮ ਤੋਂ ਅੱਜ ਤੱਕ ਅਸੀਂ 12,68,400 ਰੁਪਏ ਰਿਕਵਰ ਕੀਤਾ ਹੈ। ਇਹ ਨਹੀਂ, ਸਾਡੇ ਮਾਨਯੋਗ SSP ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਲਾਇਆ ਗਿਆ। ਇਲੈਕਸ਼ਨ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜੀ ਕੈਸ਼, ਕੋਈ ਹੋਰ ਕਾਬਲੇ ਇਤਰਾਜ਼ ਚੀਜ਼ਾਂ, ਜਿਵੇਂ ਕੋਈ NDPS ਹੋ ਗਿਆ, ਵੈਪਨ ਹੋ ਗਿਆ, ਐਕਸਾਈਜ਼ ਹੋ ਗਈ, ਉਹਦੇ ਰਿਗਾਰਡਿੰਗ ਲਾਇਆ ਹੈ। ਮੈਂ ਤੇ ਮੇਰੀ ਟੀਮ ਜਿਹੜੀ SHO ਸਾਹਿਬ ਤੇ SST ਟੀਮਾਂ ਜਿਹੜੀਆਂ ਸਾਡੀਆਂ, SST team ਦੇ ਨਾਲ ਅਸੀਂ ਤੇ ਨਾਕੇ ਬਿਲਕੁਲ ਮਿਨਿਊਟਲੀ ਜਿਹੜੀ ਚੈਕਿੰਗ ਕਰ ਰਹੇ ਹਾਂ। ਦੌਰਾਨੇ ਚੈਕਿੰਗ ਸਾਡੀ ਜਿਹੜੀ SST ਟੀਮਾਂ ਨੂੰ ਹੈ, ਕੱਲ੍ਹ ਸ਼ਾਮ ਤੋਂ ਅੱਜ ਤੱਕ ਅਸੀਂ 12,68,400 ਰੁਪਏ ਰਿਕਵਰ ਕੀਤਾ ਹੈ। ਉਦੋਂ ਹੁਣ ਵੀ ਜਿਹੜੀ ਸਰਚ ਸਾਡੀ ਹੈ ਟਿਲ 1 ਜੂਨ ਤੱਕ ਜਾਰੀ ਰਹੂਗੀ, ਇਲੈਕਸ਼ਨ ਤੱਕ।